ਦੋਸਤੋ, ਕੀ ਹਾਲ ਚਾਲ ਆ ਜੀ? ਤੇ ਅੱਜ ਖੜੇ ਆ ਜੀ ਮਾਝੇ ਦੇ ਵਿੱਚ। ਮਾਝੇ 'ਚ ਖੜੇ ਕਿੱਥੇ ਆ, ਪਿੰਡ ਕਿਹੜਾ ਜੀ, ਤੁਹਾਨੂੰ ਸਾਰਾ ਦਿਖਾਉਂਦੇ ਆ ਜੀ। ਇਹ ਆ ਜੀ ਇੱਕ ਤਰਸੇਮ ਸਿੰਘ ਸਵੀਟ ਸ਼ਾਪ, ਛੋਟੀ ਜਿਹੀ ਸ਼ਾਪ ਆ ਇੱਥੇ। ਤੇ ਅੱਜ ਇੱਥੇ ਅਸੀਂ ਆ ਕੇ ਮਾਰਿਆ ਛਾਪਾ ਭਰਾ ਕੋਲ। ਤੇ ਆਹ ਬਾਈ ਦਾ ਇੱਕ ਛੋਟਾ ਜਿਹਾ ਕਾਊਂਟਰ ਲੱਗਾ ਹੋਇਆ ਜਿਹਦੇ ਵਿੱਚ ਬਾਈ ਮਠਿਆਈਆਂ ਲਾਉਂਦਾ। ਅੱਛਾ, ਬਾਈ ਦੀ ਸਭ ਤੋਂ ਖਾਸ ਗੱਲ ਕੀ ਆ, ਤੇ ਬਾਈ ਇੱਥੇ ਬਣਾਉਂਦਾ ਪੂਰੀ ਸ਼ੁੱਧ ਤੇ ਫਰੈਸ਼ ਬਰਫੀ। ਤੇ ਬਾਈ ਨੇ ਸਾਨੂੰ ਕੀਤਾ ਸੀਗਾ ਕਮੈਂਟ ਵੀਡੀਓ ਦੇ ਥੱਲੇ ਵੀ ਬਾਈ ਸਾਡੀ ਬਰਫੀ ਇੱਕ ਵਾਰੀ ਜ਼ਰੂਰ ਚੈੱਕ ਕਰੋ। ਕਿਉਂ ਭਾਜੀ?
ਹਾਂਜੀ ਹਾਂਜੀ।
ਲਓ ਜੀ ਭਾਜੀ, ਤੁਹਾਡੀ ਬਰਫੀ ਚੈੱਕ ਕਰਨ ਵਾਸਤੇ ਆ ਗਏ ਹੁਣ ਅਸੀਂ।
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ, ਤੇ ਹੁਣ ਮੈਨੂੰ ਦੱਸੋ ਬਾਈ ਵੀ ਪਹਿਲਾਂ ਤਾਂ ਵੀ ਦੁਕਾਨ ਕਦੋਂ ਤੋਂ ਸ਼ੁਰੂ ਕੀਤੀ ਸੀ ਤੁਸੀਂ?
ਦੁਕਾਨ ਨੂੰ ਜੀ ਇਹ 6-7 ਸਾਲ ਹੋ ਚੱਲੇ ਜੀ।
7 ਸਾਲ ਹੋ ਚੱਲੇ ਆ।
ਹਾਂਜੀ ਹਾਂਜੀ।
ਤੇ ਬਾਈ ਜਿਹੜਾ ਬਰਫੀ ਬਣਾਉਂਦੇ ਹੋ, ਪਿਓਰ ਹੀ ਬਣਾਉਂਦੇ ਹੋ ਜਾਂ ਕੁਛ ਮਾੜਾ ਮੋਟਾ ਕਿਤੇ ਕਰ ਲੈਂਦੇ ਹੇਠ ਤਾਂ?
ਨਹੀਂ ਨਹੀਂ, ਪਿਓਰ ਗਰੰਟੀ ਸਾਡੀ।
ਅੱਛਾ
ਕੋਈ ਵੀ ਨੁਕਸ ਕੱਢ ਜੇ ਰਲੇ ਦਾ, ਉਹਦੇ ਅਸੀਂ ਦੇਣਦਾਰ ਆ।
ਅੱਛਾ ਅੱਛਾ, ਮੰਨ ਲਓ ਜੇ ਕੋਈ ਨੁਕਸ ਕੱਢ ਜਵੇ ਤਾਂ ਦੇਣਦਾਰ ਹੋ, ਕੀ ਦੇਣਾ ਫਿਰ?
ਹਾਂ, ਦੇਣਦਾਰ, ਜੋ ਵੀ ਹਰਜਾਨਾ ਉਹ ਭਰਾਂਗੇ।
ਕਿਆ ਬਾਤ ਹੈ ਭਾਜੀ। ਤੇ ਦੁੱਧ ਲੈਂਦੇ ਕਿੱਥੋਂ ਆ?
ਦੁੱਧ ਇੱਦਾਂ ਹੀ ਆਪਣੇ ਘਰਾਂ 'ਚੋਂ।
ਇਸ ਤੁਹਾਡੇ ਆਪਣੇ ਇਸੇ ਪਿੰਡ ਦੇ ਵਿੱਚੋਂ?
ਹਾਂਜੀ ਹਾਂਜੀ, ਇਸੇ ਪਿੰਡ ਦੇ ਵਿੱਚ।
ਤੇ ਪਿੰਡ ਦਾ ਨਾਂ ਦੱਸਿਓ ਭਾਜੀ।
ਪਿੰਡ ਬੈਂਕਾ ਜੀ।
ਬੈਂਕਾ ਪਿੰਡ, ਲਾਗੇ ਨੇੜੇ ਲੱਗਦਾ ਸੁਰ ਸਿੰਘ ਦੇ,
ਹਾਂਜੀ। ਸੁਰ ਸਿੰਘ ਦੇ ਭਿੱਖੀਵਿੰਡ ਵੀ ਲਾਗੇ ਆ।
ਭਿੱਖੀਵਿੰਡ ਵੀ ਲਾਗੇ ਆ, ਸੁਰ ਸਿੰਘ ਦੇ ਲਾਗੇ ਲੱਗਦਾ ਆ। ਤੇ ਆਉਣਾ ਜਾਣਾ ਕਿੱਧਰ ਦੀ ਸੌਖਾ ਆ ਭਾਜੀ?
ਇਹ ਰੋਡ ਵੈਸੇ ਤਰਨ ਤਾਰਨ ਨੂੰ ਜਾਂਦਾ ਆ।
ਅੱਛਾ ਜੀ, ਆ ਮੇਨ ਸਿੱਧਾ ਰੋਡ ਹੀ।
ਹਾਂਜੀ। ਤੇ ਇੱਧਰੋਂ ਸੁਰ ਸਿੰਘ ਵੀ ਲਾਗੇ ਆ, ਭਿੱਖੀਵਿੰਡ ਵੀ ਲਾਗੇ।
ਅੱਛਾ, ਸਿੱਧਾ ਤਰਨਤਾਰਨ ਵਾਲਾ ਰੋਡ ਵੀ ਵੱਜ ਜਾਂਦਾ ਇਹ।
ਹਾਂ, ਹਾਂਜੀ ਹਾਂਜੀ, ਇਹ ਰੋਡ ਸਿੱਧਾ ਹੀ ਤਰਨ ਤਾਰਨ ਜੀ।
ਕਿਆ ਬਾਤ ਹੈ ਭਾਜੀ। ਤੇ ਬਾਈ ਦਿਹਾੜੀ 'ਚ ਕਿੰਨੀ ਕੁ ਬਰਫੀ ਬਣਾ ਲੈਂਦੇ ਹੋ ਇਸ ਟਾਈਮ?
ਬਰਫੀ ਦਿਹਾੜੀ 'ਚ ਅਸੀਂ 6-7 ਕਿੱਲੋ ਬਣਾਉਣੇ ਜੀ।
ਅੱਛਾ, ਗਰਮੀ ਵੀ 6-7 ਕਿਲੋ ਬਣਾਉਂਦੇ ਹੋ।
ਹਾਂ, ਗਰਮੀ ਦੇ ਵਿੱਚ।
ਅੱਛਾ, ਕਿੰਨੀ ਕੁ ਲੱਗ ਜਾਂਦੀ ਹੈ ਫਿਰ?
ਆਪਣੇ ਆਪਣੇ ਲੱਗ ਹੀ ਜਾਂਦੀ 6, 5, 6, 7 ਇੰਨੀ।
ਮਤਲਬ ਜਿੰਨੀ ਬਣਾਉਂਦੇ ਹੋ ਸਾਡੀ ਸਾਰੀ ਲੱਗ ਜਾਂਦੀ ਸ਼ਾਮ ਤੱਕ?
ਹਾਂਜੀ ਹਾਂਜੀ, ਆਹ ਵੇਖੋ ਤੁਹਾਡੇ ਸਾਹਮਣੇ ਬਣਾਉਣੀ ਆ।
ਅੱਛਾ
ਇਹ 5-6 ਕਿੱਲੋ ਲੱਗ ਜਾਣੀ।
ਅੱਛਾ, ਇਹ 5-6 ਕਿਲੋ ਬਣਾਉਣੀ ਤੇ ਨਾਲ ਹੀ ਲੱਗ ਜਾਣੀ ਹੈ।
ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਬਾਕੀ ਭਾਜੀ, ਭਾਈ ਕੀ ਹੁਣ ਦੁੱਧ ਦਾ ਪ੍ਰੋਸੀਜਰ ਹੈ, ਕਿੰਨਾ ਕੁ ਟਾਈਮ ਇਹਨੂੰ ਹੋਰ ਲੱਗਣਾ ਬਰਫੀ ਬਣਨ ਨੂੰ?
ਇਹਨਾਂ ਨੂੰ ਆਪਾਂ ਨੂੰ ਲੱਗ ਜਾਣਾ ਅਜੇ ਘੰਟਾ ਕੁ ਲੱਗ ਜਾਣਾ ਜੀ।
1 ਘੰਟਾ ਹੋਰ ਲੱਗ ਜਾਣਾ ਹਜੇ।
ਹਾਂਜੀ ਹਾਂਜੀ।
ਅੱਛਾ ਬਈ, ਛਲਕਾ ਛਲਾਕਾ ਪੈ ਰਿਹਾ ਬਾਹਰ ਨੂੰ, ਧਿਆਨ ਨਾਲ ਬਈ।
ਹਾਂਜੀ, ਧਿਆਨ ਨਾਲ।
ਓਕੇ, ਤੇ ਬਾਈ ਹੋਰ ਕੀ ਕੀ ਬਣਾਉਂਦੇ ਹੋ?
ਬਾਕੀ ਆਪਣਾ ਵੇਸਣ ਆ ਜੀ।
ਅੱਛਾ
ਹਾਂਜੀ, ਆਹ ਖੋਆ ਵੱਜਾ ਪਿਆ ਆ।
ਅੱਛਾ, ਖੋਆ ਪਿਆ ਤੇ ਆਹ ਤੁਹਾਡਾ ਵੇਸਣ ਹੈ ਜੀ।
ਹਾਂਜੀ ਹਾਂਜੀ, ਆਹ ਵੇਸਣ ਆ।
ਕਿਆ ਬਾਤ ਹੈ ਭਾਜੀ। ਤੇ ਇਹ ਵੇਸਣ ਅਜੇ ਇਹਨੂੰ ਪ੍ਰੋਪਰ ਪ੍ਰੋਸੈਸ ਵਿੱਚ ਲਿਆਉਣਾ ਅਜੇ ਨਾ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਭਾਜੀ ਹੁਣ ਅੱਛਾ, ਬਿਨਾਂ ਰੰਗ ਤੋਂ ਇਹ?
ਇਹ ਵੀ ਬਿਨ ਰੰਗ ਤੋਂ ਆ ਜੀ। ਹਾਂ ਹਾਂ, ਕੋਈ ਰੰਗ ਨਹੀਂ ਇਹਦੇ ਵਿੱਚ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਯਾਰ। ਇਹ ਨੈਚੁਰਲ ਰੰਗ ਕਿੱਦਾਂ ਦਾ ਇਹਦਾ?
ਹਾਂ, ਇਹੋ ਹੀ ਰੰਗ।
ਵਾਹ ਜੀ ਵਾਹ। ਤੇ
ਜੇ ਤੋਂ ਰੰਗ ਤੇ ਜਿਹੜੇ ਸਾਡੇ ਪੱਕੇ ਗਾਹਕ ਲੱਗੇ ਆ, ਜੇ ਉਹ ਕਿਤੇ ਹੋਰ ਕਿਤੋਂ ਲੈ ਜਾਣਗੇ, ਉਹ ਰੰਗ ਵੇਖ ਕੇ ਦੱਸ ਦੇਣਗੇ ਕਿ ਇਹ ਵੇਸਣ ਨਹੀਂ ਉਹਦਾ।
ਅੱਛਾ, ਤੇ ਹੁਣ ਉਧਰਲੇ ਪਾਸੇ ਆ ਜਾਈਏ, ਜਿਹੜੀ ਮੇਨ ਬਰਫੀ ਵਾਲਾ ਕੰਮ ਕਰ ਲਈਏ ਪਹਿਲਾਂ, ਹਨਾ?
ਹਾਂਜੀ। ਚਲੋ ਜੀ।
ਅੱਛਾ, ਕਿਆ ਬਾਤ ਹੈ ਵੀ। ਤੇ ਇੱਧਰ ਸਾਡੇ ਨਾਲ ਭਰਾ ਆਏ ਹੋਏ ਨੇ। ਤੇ ਇੱਧਰ ਬਾਈ ਹੁਣੀ ਆ। ਭਾਜੀ, ਚੈਨਲ ਦਾ ਨਾਮ ਦੱਸੋ ਕੀ ਸੀ?
ਹਾਂਜੀ, ਪੰਜਾਬ ਦਾ ਆਪਣਾ ਸਵਾਦ।
ਪੰਜਾਬ ਦਾ ਆਪਣਾ ਸਵਾਦ। ਇੱਧਰ ਗੁਰਦਿਆਲ ਸਿੰਘ ਜੀ ਹੁਣੀ ਆ ਸੁਰਖਾਬ ਤੋਂ, ਤੇ ਇੱਧਰ ਆਪਣੇ ਰਜਤ ਭਾਈ ਹੁਣੀ ਆ ਫਗਵਾੜੇ ਤੋਂ। ਤੇ ਚੈਨਲ ਦਾ ਨਾਮ ਹੈਗਾ ਰੋਵਰ ਰਜਤ।
ਪਰ ਵੀਡੀਓਜ਼ ਨਹੀਂ ਪਾ ਰਹੇ ਅੱਜ ਕੱਲ੍ਹ।
ਵੀਡੀਓਜ਼ ਨਹੀਂ ਪਾ ਰਿਹਾ, ਉਹ ਢੀਠ ਆ ਆਪਾਂ ਥੋੜੇ ਜਿਹਾ ਤਾਂ ਕਰਕੇ।
ਤੇ ਇਸ ਕਰਕੇ ਲਓ ਜੀ, ਹੁਣ ਆਹ ਬਾਈ ਦੀ ਸ਼ਾਪ ਆ ਤੇ ਆਹ ਛੋਟਾ ਜਿਹਾ ਬਾਈ ਨੇ ਕੂਲਰ ਰੱਖਿਆ ਹੋਇਆ। ਤੇ ਆਹ ਦੇਖੋ ਜੀ, ਆਹ ਆ ਗਈ ਮੇਨ ਜਿਹੜੀ ਕਹਾਣੀ ਆ, ਜਿਹੜੀ ਇੱਕ ਸਾਡੀ 2 ਮਹੀਨੇ ਪਹਿਲਾਂ ਇੱਕ ਕਹਾਣੀ ਸ਼ੁਰੂ ਹੋਈ ਸੀ ਬਰਫੀ ਦੀ, ਤੇ ਪਤਾ ਨਹੀਂ ਸੀ ਵੀ ਇਹ ਸਫ਼ਰ ਜਿਹੜਾ ਐਡੀ ਦੂਰ ਤੱਕ ਆਊਗਾ।
ਹਾਂਜੀ ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਆ ਜਿਹੜਾ ਲੋਕਾਂ ਦੇ ਵਿੱਚ ਚੰਗੀ ਚੀਜ਼ ਤੁਸੀਂ ਪਹੁੰਚਾਉਣ ਦਾ ਜੀ।
ਕਿਉਂ ਬਾਈ ਜੀ? ਕਿਆ ਬਾਤ ਹੈ ਭਾਜੀ। ਦੇਖੋ ਜੀ, ਤੁਸੀਂ ਚੰਗੀ ਚੀਜ਼ ਜੇ ਬਣਾ ਰਹੇ ਹੋ ਤੇ ਅਸੀਂ ਚੰਗੀ ਚੀਜ਼ ਉਹਨੂੰ ਪਹੁੰਚਾਵਾਂਗੇ ਵੀ।
ਹਾਂਜੀ ਹਾਂਜੀ,
ਚਲੋ ਭਾਜੀ, ਹੁਣ ਪੀਸ ਕੱਟੀਏ ਥੋੜੇ ਜਿਹੇ, ਦੋ ਚਾਰ ਕੱਟ ਕੇ ਦਿਖਾਓ ਸਾਨੂੰ।
ਲਓ ਜੀ, ਲਓ ਜੀ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ ਵਾਹ। ਅੱਛਾ, ਤੇ ਭਾਈ ਰੇਟ ਕੀ ਹੈ ਇਹਦਾ?
ਇਹਦਾ ਰੇਟ ਜੀ 500 ਰੁਪਈਆ।
500 ਰੁਪਏ ਕਿਲੋ।
ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਡੱਬਾ ਕਿਹੜਾ ਲਾਉਂਦੇ ਨਾਲ? ਡੱਬਾ ਭਾਰਾ ਪੂਰਾ ਲਾਉਂਦੇ ਹੁੰਦੇ ਜਾਂ ਕਿਵੇਂ ਆ?
ਨਹੀਂ ਨਹੀਂ, ਡੱਬਾ ਹੌਲਾ ਹੁੰਦਾ ਜੀ ਸਾਡਾ।
ਹੌਲਾ ਹੁੰਦਾ ਆ।
ਹਾਂਜੀ ਹਾਂਜੀ।
ਅੱਛਾ, ਤੇ 500 ਦੇ ਵਿੱਚ ਮਤਲਬ ਡੱਬੇ ਦਾ ਰੇਟ ਵੀ ਵਿੱਚੇ ਹੁੰਦਾ ਸਾਰਾ ਕੁਝ।
ਹਾਂ, ਹਾਂਜੀ ਹਾਂਜੀ, ਵਿੱਚੇ ਹੀ।
ਤੇ ਟੋਟਲ ਕਿੰਨੇ ਗ੍ਰਾਮ ਦੇ ਦਿੰਦੇ?
ਹਾਂ,
100 ਗ੍ਰਾਮ, 1 ਕਿਲੋ, ਕਿਲੋ ਦਿੰਦੇ ਪੂਰੀ ਡੱਬਾ 100 ਗ੍ਰਾਮ ਦਾ, ਮਤਲਬ 900 ਗ੍ਰਾਮ ਬਰਫੀ ਦੇਣੀ ਤੁਸੀਂ।
100 ਗ੍ਰਾਮ ਦਾ ਹੁੰਦਾ ਜੀ ਡੱਬਾ। ਹਾਂਜੀ ਹਾਂਜੀ ਹਾਂਜੀ।
ਕਿਵੇਂ ਵੱਧ ਵੀ ਪੈ ਜਾਂਦੀ ਹੈ ਪਰ ਟੁਕੜੀ?
ਵੱਧ ਵੀ ਉੱਦਾਂ ਵੱਧ ਹੀ ਦਿੰਦੇ, ਘੱਟ ਤਾਂ ਕੋਈ ਅਸੀਂ ਦਿੰਦੇ ਹੀ ਨਹੀਂ।
ਅੱਛਾ, ਵੱਧ ਹੀ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਬਾਈ। ਇਸ ਤੋਂ ਪਹਿਲਾਂ ਹੋਰ ਕੀ ਕੰਮ ਕਰਦੇ ਸੀਗੇ?
ਅਸੀਂ ਸ਼ੁਰੂ ਤੋਂ ਇਹੋ ਕੰਮ ਮੈਂ ਕੀਤਾ ਜੀ।
ਅੱਛਾ, ਸ਼ੁਰੂ ਤੋਂ ਤੁਹਾਡਾ ਇਹੀ ਕੰਮ ਆ। ਘਰ ਵੀ ਤੁਹਾਡਾ ਪਿਛਲੇ ਪਾਸੇ ਹੀ ਹੈ?
ਹਾਂ ਹਾਂ ਹਾਂ, ਪਿਛਲੇ ਪਾਸੇ ਹੀ ਆ।
ਅੱਛਾ, ਪਿਛਲੇ ਪਾਸੇ ਤੁਹਾਡਾ ਘਰ ਆ ਤੇ ਇੱਥੇ ਤੁਸੀਂ ਨਾਲ ਹੀ ਆ ਤੁਸੀਂ ਬਰਫੀ।
ਹਾਂ, ਦੁਕਾਨ ਪਾਈ ਨੂੰ ਉੱਦਾਂ ਮੈਨੂੰ 6, 7, 8 ਸਾਲ ਹੋ ਚੱਲੇ ਆ ਜੀ।
ਅੱਛਾ,
ਕੰਮ ਕਰਦੇ ਨੂੰ ਮੈਨੂੰ 20 ਸਾਲ ਹੋ ਚੱਲੇ।
ਕੰਮ ਕਰਦੇ ਨੂੰ 20 ਸਾਲ ਹੋ ਚੁੱਕੇ ਆ।
ਹਾਂ, ਹੋਰ ਕਿਤੇ ਪਹਿਲਾਂ ਕੰਮ ਨੌਕਰੀ ਕਰਦਾ ਆ।
ਅੱਛਾ ਜੀ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਹਾਂਜੀ। ਜਿਹੜੀ ਸ਼ੌਪ ਆਪਾਂ ਪਾਈ ਹੈ, ਇਹਨੂੰ 6, 7 ਸਾਲ ਹੋ ਚੱਲੇ।
7 ਸਾਲ, ਕਿਆ ਬਾਤ।
ਹਾਂ।
ਘਰ ਚ ਕੌਣ ਕੌਣ ਆ ਬਾਈ?
ਘਰ ਦੇ ਵਿੱਚ ਮੇਰੀ ਘਰ ਵਾਲੀ ਤੇ ਇੱਕ ਲੜਕਾ ਬਸ, ਤਿੰਨੇ ਫੈਮਿਲੀ ਦੇ।
ਅੱਛਾ, ਬਸ ਤਿੰਨੇ ਮੈਂਬਰ ਹੀ ਹੋ ਘਰ ਚ।
ਹਾਂ, ਬਹੁਤ ਵਧੀਆ।
ਗੁਜ਼ਾਰਾ ਵਧੀਆ ਪੂਰਾ,
ਮਹਾਰਾਜ ਨੇ, ਬਾਬੇ ਸ੍ਰੀ ਚੰਦ ਨੇ ਰੋਟੀ ਦਿੱਤੀ ਆ।
ਕਿਰਪਾ ਕੀਤੀ ਹੋਈ ਹੈ ਪੂਰੀ ਹੈ।
ਉਹ ਸੰਤਾਂ ਦੀ ਫੋਟੋ ਉਹਨਾਂ ਨੇ ਕਹਿ ਕੇ ਇਹ ਸ਼ੌਪ ਮੇਰੀ ਪਵਾਈ ਜੀ।
ਵਾਹ ਜੀ ਵਾਹ। ਅੱਛਾ ਜੀ, ਅੱਛਾ ਅੱਛਾ ਜੀ,
ਆਹ ਜਿਹੜੀ ਸੰਤਾਂ ਨੇ ਕਹਿ ਕੇ ਇਹਨਾਂ ਨੇ ਸ਼ੌਪ ਪਵਾਈ ਕਿ ਤਰਸੇਮ ਵੀ ਪਿਓਰ ਚੀਜ਼ ਵੇਚਣੀ।
ਅੱਛਾ ਜੀ।
ਹਾਂਜੀ ਹਾਂਜੀ, ਇਹਨਾਂ ਦੀ ਦੌਲਤ ਹੀ ਅਸੀਂ ਖਾਂਦਾ ਜੀ।
ਤੇ ਉਦੋਂ ਮਤਲਬ ਉਦੋਂ ਦੀ ਪਿਓਰ ਹੀ ਵੇਚ ਰਹੇ ਹੋ।
ਹਾਂਜੀ ਹਾਂਜੀ, ਨਹੀਂ ਤੇ ਪਿੰਡਾਂ ਦੇ ਵਿੱਚ ਜੀ ਇੰਨੀ ਮਹਿੰਗੀ ਬਰਫੀ ਕਿਹਨੇ ਲੈਣੀ?
ਹਾਂ, ਇਹ ਵੀ ਗੱਲ ਆ ਭਾਜੀ।
ਹਾਂ ਹਾਂ।
ਨਹੀਂ ਭਾਈ, ਹੁਣ ਤਾਂ ਅਸੀਂ ਚਾਹੁੰਦੇ ਹਾਂ ਵੀ ਤੁਹਾਡੀ ਬਰਫੀ ਹੁਣ ਤਾਂ ਬਹੁਤ ਮਸ਼ਹੂਰ ਹੋਵੇ। ਤੁਸੀਂ ਤਾਂ ਲੋਕਾਂ ਨੂੰ ਇੱਥੋਂ ਡੱਬੇ ਭੇਜਿਆ ਕਰੋ ਪਾਰਸਲ ਕਰ ਕਰਕੇ, ਲੋਕ ਤੁਹਾਡੇ ਕੋਲ ਇੰਨੀ ਤੁਹਾਡੀ ਡਿਮਾਂਡ ਕਰਨ।
ਨਹੀਂ, ਬਹੁਤ ਖੜਦੇ ਆ ਜੀ ਕੈਨੇਡਾ, ਅਮਰੀਕਾ, ਜਿਹੜੇ ਦਿਨ ਤਿਉਹਾਰ ਆਉਂਦੇ ਆ ਲੋਕੀ ਬਣਵਾ ਕੇ ਖੜਦੇ, ਪਹਿਲਾਂ ਆਰਡਰ ਦੇ ਜਾਂਦੇ ਆ।
ਅੱਛਾ, ਪਹਿਲਾਂ ਆਰਡਰ ਦੇ ਦਿੰਦੇ ਆ।
ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ ਭਾਜੀ। ਤੇ ਭਾਜੀ ਫੋਨ ਏਦਾਂ ਕਰੋ, ਹੁਣ ਬਰਫੀ ਟੇਸਟ ਕਰਾਓ ਤੇ ਸਾਨੂੰ ਨਾਲ ਕਰਾਓ ਬੇਸਨ ਟੇਸਟ।
ਲਓ ਜੀ।
ਠੀਕ ਹੈ ਜੀ, ਚਲੋ ਜੀ।
ਖਾ ਲਓ, ਖਾ ਲਓ ਤੁਸੀਂ।
ਵਾਹ ਜੀ ਵਾਹ। ਭਾਜੀ ਆਹ ਲਓ ਜੀ, ਹੁਣ ਤੁਸੀਂ ਫੜੋ ਉਹਨੂੰ। ਕਿਆ ਬਾਤ। ਫਾਈਨਲੀ ਬਰਫੀ ਸਾਡੇ ਹੱਥ 'ਚ ਆ ਚੁੱਕੀ, ਪਰ ਆਹ ਬਰਫੀ ਦਿਖਾਉਣ ਦਾ ਨਾ ਸਵਾਦ ਨਹੀਂ ਆਉਂਦਾ। ਜਿਹੜਾ ਸਵਾਦ ਆਉਣਾ ਨਾ ਭਾਜੀ, ਉਹ ਸਵਾਦ ਆ ਆਹ ਟਰੇ ਦਾ। ਓਏ ਹੋਏ ਹੋਏ, ਆਹ ਜਿੰਨਾ ਚਿਰ ਫਿਰ ਆਹ ਟਰੇ ਦੀ ਬਰਫੀ ਨਹੀਂ ਨਾ ਪੂਰੇ ਹੱਥ 'ਚ ਦਿਸੀ ਭਾਈ, ਥੋੜਾ ਥੰਬਨੇਲ ਵਾਸਤੇ ਵੀ ਨਾਲ ਹੀ ਆਪਣੀ ਫੋਟੋ ਆਇਆ ਕਰੇ। ਓਏ ਹੋਏ ਹੋਏ ਹੋਏ, ਕਿਆ ਬਾਤ। ਇਹਨੂੰ ਕਹਿੰਦੇ ਆ ਬਰਫੀ, ਉਹ ਵੀ ਪਿਓਰ ਓਰੀਜਨਲ ਪਿੰਡਾਂ ਦੀ ਬਰਫੀ। ਤੇ ਇਹਨੂੰ ਪਚਾਉਣ ਵਾਸਤੇ ਵੀ ਥੋੜਾ ਜਿਹਾ ਤਕੜਾ ਜਿਗਰਾ ਚਾਹੀਦਾ।
ਹੂੰ, ਬਿਲਕੁਲ ਬਿਲਕੁਲ।
ਕਿਉਂ ਗੁਰਦਿਆਲ ਜੀ, ਪੱਕੀ ਗੱਲ ਆ ਨਾ?
ਇਹ ਬਾਤ ਬਿਲਕੁਲ ਹੋ ਗਈ ਬਾਦਸ਼ਾਹ।
ਤੇ ਆ ਜਾਓ ਜੀ, ਹੁਣ ਆ ਜਾਓ ਇੱਧਰ ਬਰਫੀ ਵਾਲੇ ਪਾਸੇ। ਤੇ ਤਾਜ਼ੀ ਤਾਜ਼ੀ ਬਰਫੀ ਬਣੀ ਹੋਈ ਹੈ ਇੱਥੇ। ਤੇ ਜਿੱਦਣ ਬਾਈ ਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਈ ਮੇਰੇ ਕੋਲ ਆ ਕੇ ਬਰਫੀ ਟੇਸਟ ਕਰਿਓ, ਤੇ ਮੈਨੂੰ ਲੱਗਿਆ ਵੀ ਮੈਂ ਕਿਹਾ ਸ਼ਾਇਦ ਪਤਾ ਨਹੀਂ ਕੌਣ ਹੋਣਾ ਕੌਣ ਨਹੀਂ ਹੋਣਾ ਨਾ ਕਿਵੇਂ ਆ। ਫਿਰ ਮੈਂ ਬਾਈ ਕੋਲ ਵੀਡੀਓ ਮੰਗਾਈ, ਤੇ ਜਦੋਂ ਬਾਈ ਨੇ ਮੈਨੂੰ ਇੱਕ ਵੀਡੀਓ ਬਣਾਈ ਭੇਜੀ ਨਾ ਖੁਆ ਮਾਰਦੇ ਦੀ, ਇਹ ਮੇਰਾ ਮਨ ਕੀਤਾ ਵੀ ਯਾਰ ਨਹੀਂ ਬਾਈ ਚੱਲ ਚੱਲੀਏ ਭਰਾ ਦੇ ਕੋਲ, ਭਾਵੇਂ ਜਿੱਥੇ ਮਰਜ਼ੀ ਹੋਵੇ। ਇਸ ਕਰਕੇ ਪੰਜਾਬੀ ਭਰਾ ਸਾਡੇ ਜਿੱਥੇ ਵੀ ਹੋਣਗੇ ਅਸੀਂ ਉਹਨਾਂ ਕੋਲ ਆਵਾਂਗੇ, ਚਾਹੇ ਇਕੱਲੀ ਬਰਫੀ ਹੋਵੇ ਚਾਹੇ ਭਰਾ ਦਾ ਕੋਈ ਵੀ ਕੰਮ ਹੋਵੇ, ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਜਿੱਥੇ ਮਰਜ਼ੀ ਬੁਲਾ ਲਓ ਸਾਨੂੰ, ਚਾਹੇ ਕੈਨੇਡਾ ਬੁਲਾ ਲਓ, ਕੈਨੇਡਾ ਵਾਲੇ ਸਾਨੂੰ ਵੀਜ਼ਾ ਟਿਕਟ ਜ਼ਰੂਰ ਦੇ ਦਿਓ, ਪੰਜਾਬ 'ਚ ਫ੍ਰੀ ਆ ਟੋਟਲੀ। ਤੇ ਹੁਣ ਵਾਰੀ ਆ ਜੀ ਬਰਫੀ ਦਾ ਟੇਸਟ ਕਰਨ ਦੀ। ਓਏ ਹੋਏ, ਖੁਸ਼ਬੂ ਬਹੁਤ ਵਧੀਆ ਆ। ਭਾਈ ਨੇ ਉਹਦੇ ਇੱਕ ਬਾਈ ਨੇ ਸਾਡੇ ਸਮੈਲ ਗੱਲ ਕੀਤੀ, ਮੈਂ ਕਿਹਾ ਬਾਈ ਸਮੈਲ ਨਹੀਂ ਖੁਸ਼ਬੂ ਕਿਹਾ ਕਰੋ। ਚਲੋ ਤੇ ਸਾਰੇ ਜਣੇ ਟੇਸਟ ਕਰਦੇ ਆ ਭਾਜੀ। ਗੁਰਦਿਆਲ ਜੀ ਤੁਸੀਂ ਵੀ ਆਓ, ਤੁਸੀਂ ਵੀ ਆਓ ਸਾਰੇ ਜਣੇ ਆ
ਹਾਂਜੀ
ਹਾਂਜੀ ਹਾਂਜੀ, ਕਰੋ।
ਜਾਓ ਭਾਈ, ਇੱਕ ਇੱਕ ਪੀਸ ਚੱਕੋ ਸਾਰੇ ਜਣੇ।
ਹਾਂਜੀ।
ਗੁਰਦਿਆਲ ਜੀ
ਮੈਂ ਕੀ ਜ਼ਿਆਦਾ ਖਾ ਬੈਠਾ ਜੀ।
ਚਾਹ ਦੀ ਨੂੰ ਦੱਸ ਭਰਾ, ਤੂੰ ਕੀ ਇੱਥੇ ਕਰਨਾ, ਇੱਧਰ ਆਓ ਨਾਲ। ਤੇ ਪਹਿਲਾਂ ਭਾਜੀ ਦੱਸੋ ਕਿ ਕਿਵੇਂ ਲੱਗੀ ਬਰਫੀ? ਮੈਂ ਟੇਸਟ ਹੀ ਬਾਅਦ ਚ ਕਰਨੀ ਆ।
ਭਾਈ ਬਰਫੀਆਂ ਤਾਂ ਅਸੀਂ ਵੀ ਬਹੁਤ ਖਾਧੀਆਂ ਆ।
ਹਾਂ
ਬਰਫੀ ਦਾ ਇੱਕ ਚਲੋ ਪਿਓਰਟੀ ਦਾ ਇੱਕ ਪਾਰਟ ਹੁੰਦਾ ਹੀ ਆ, ਇੱਕ ਮਿੱਠਾ ਬੈਲੈਂਸ ਚਾਹੀਦਾ।
ਜੀ, ਹਾਂ ਬਿਲਕੁਲ,
ਮਿੱਠਾ ਬਹੁਤ ਨਾਰਮਲ ਆ ਤੇ ਟੇਸਟ ਵੀ ਬਹੁਤ ਵਧੀਆ।
ਕਿਆ ਬਾਤ ਹੈ ਭਾਜੀ
ਤੇ ਹਾਂ ਹਾਂਜੀ,
ਇੱਕ ਨਾ, ਹਾਂ, ਹਾਂਜੀ ਹਾਂਜੀ, ਗੱਲ ਪੂਰੀ ਕਰੋ।
ਜੀ,
ਤੇ ਆਪਣੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਇੱਕ ਇਦਾਂ ਦੇ ਬਹੁਤ ਹਿਡਨ ਜੈਮ ਬੈਠੇ ਆ
ਕੀ ਲੈਣਾ?
ਬਿਲਕੁਲ।
ਜਿਹੜੇ ਬਹੁਤ ਪਿਓਰ ਚੀਜ਼ਾਂ ਵੇਚ ਰਹੇ ਆ।
ਅੱਛਾ ਤੁਸੀਂ ਇੱਕ ਚੀਜ਼ ਦੇਖੀ ਆ, ਜਿੰਨੇ ਫੂਡ ਵਲੌਗਰ ਨੇ ਆਪਣੇ, ਉਹ ਪੰਜਾਬ 'ਚ ਕਦੀ ਕਿਤੇ ਤੁਰੇ ਫਿਰਨਗੇ, ਕਦੀ ਕਿਸੇ ਪਾਸੇ ਜਾਣਗੇ, ਵੱਡੀਆਂ ਵੱਡੀਆਂ ਦੁਕਾਨਾਂ ਨੂੰ ਪ੍ਰਮੋਟ ਕਰਨਗੇ।
ਹਾਂਜੀ ਹਾਂਜੀ
ਆਹ ਤੁਸੀਂ ਦੱਸੋ ਵੀ ਆਹ ਦੁਕਾਨ ਪਤਾ ਸੀ ਕਿਸੇ ਨੂੰ?
ਹਾਂਜੀ
ਹਾਂਜੀ ਭਾਜੀ ਗੁਰਦਿਆਲ ਜੀ।
ਮੈਂ ਇਹ ਗੱਲ ਕਰਨਾ ਚਾਹੁੰਦਾ ਸੀ ਵੀ ਜਿਵੇਂ ਆਪਾਂ ਹੁਣ ਬਰਫੀ ਖਾਧੀ ਹੈ ਨਾ, ਤੇ ਖਾਣ ਤੋਂ ਬਾਅਦ ਆਪਾਂ ਨੂੰ ਇੱਕ ਸਵਾਦ ਆ ਰਿਹਾ ਵੀ ਜਿਵੇਂ ਅਸੀਂ ਦੁੱਧ ਪੀ ਕੇ ਹਟੇ ਹੈ ਨਾ ਜੀ।
ਦੁੱਧ ਪੀ ਕੇ ਹਟੇ ਆ।
ਹਾਂਜੀ।
ਤੇ ਜ਼ਿਆਦਾਤਰ ਆਪਾਂ ਜਦੋਂ ਪਾਸੇ ਖਾਂਦੇ ਹਾਂ ਤੇ ਤੁਹਾਡਾ ਮੂੰਹ ਆਪਣੇ ਆਪ ਹੀ ਨਾ ਜਿਵੇਂ ਖੱਟਾ ਮਿੱਠਾ ਜਿਹਾ ਹੋ ਜਾਂਦਾ, ਤੇ ਉਹ ਲੱਗੂਗਾ ਤੁਹਾਨੂੰ ਵੀ ਤੁਸੀਂ ਦੁੱਧ ਨਹੀਂ ਪੀਤਾ, ਕੁਛ ਹੋਰ ਚੀਜ਼ ਖਾਧੀ।
ਕੁਛ ਹੋਰ ਖਾਧੀ ਆ,
ਇਹ ਬਿਲਕੁਲ ਦੁੱਧ ਜਿਹੜਾ ਵਾ ਉਹਦਾ ਸਵਾਦ ਜਿਹੜਾ।
ਜਿਹੜੀ ਬਰਫੀ ਸਹੀ ਸਹੀ ਨਾ ਉਹ ਗਲੇ ਨੂੰ ਵੀ ਫੜਦੀ ਆ।
ਆ ਰਿਹਾ ਨਾ, ਫੜਦੀ ਆ।
ਹਾਂ ਬਿਲਕੁਲ।
ਆਹ ਦੇਖ ਲਓ ਬਾਈ, ਹੁਣ ਸਾਰਿਆਂ ਨੂੰ ਪਤਾ ਲੱਗਿਆ ਵੀ ਗਲੀ ਜਿਹੜੀ ਨਿਕੰਮੀ ਬਰਫੀ ਆ ਉਹ ਗਲਾ ਫੜਦੀ ਆ ਉਹ। ਤੇ ਚਲੋ ਹੁਣ ਵਾਰੀ ਆਪਣੀ ਟੇਸਟ ਕਰਨ ਦੀ ਆ।
ਹੂੰ।
ਦੂਜੀ ਗੱਲ ਹੋਰ ਹੈ ਨਾ ਵੀ ਅਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਆ ਤੇ ਸਾਨੂੰ ਇਹਨਾਂ ਚੀਜ਼ਾਂ ਦਾ ਟੇਸਟ ਜ਼ਿਆਦਾ ਪਤਾ ਵਾ ਵੀ ਇਹ ਕਿਹੜੀ ਚੀਜ਼ ਇਹ 'ਚ ਪਈ ਹੈ ਤੇ ਕਿਹੜੀ ਚੀਜ਼ ਨਹੀਂ ਪਈ।
ਪਤਾ ਵਾ। ਸਹੀ ਗੱਲ ਆ।
ਤੇ ਉਹ ਜੇ ਆਪਾਂ ਚਕਾਚੌਂਧ ਤੇ ਦੇਖ ਲੈਂਦੇ ਵੀ ਬੜੀਆਂ ਵੱਡੀਆਂ ਵੱਡੀਆਂ ਸੋਹਣੀਆਂ ਸੋਹਣੀਆਂ ਸਜਾਈਆਂ ਹੋਈਆਂ ਮਠਿਆਈਆਂ ਹਨਾ, ਪਰ ਉਹਦੇ ਵਿੱਚ ਕੀ ਆ ਇਹ ਕਿਸੇ ਨੂੰ ਨਹੀਂ ਪਤਾ।
ਉਹ ਕਿਸੇ ਨੂੰ ਨਹੀਂ ਪਤਾ,
ਇਹ ਵੇਖਣ ਨੂੰ ਤੁਹਾਨੂੰ ਸਾਦੀ ਲੱਗੂਗੀ, ਪਰ ਜਦੋਂ ਖਾਓਗੇ ਸਵਾਦ ਉਹਦਾ ਵੱਖਰਾ ਹੈ ਜੀ।
ਸਵਾਦ ਵੱਖਰਾ ਭਾਜੀ। ਅੱਛਾ, ਹੁਣ ਵਾਰੀ ਆ ਗਈ ਬੇਸਣ ਦੀ।
ਇਹ ਬੇਸਣ ਹੈ,
ਓਏ ਹੋਏ। ਅੱਛਾ, ਜਦੋਂ ਨਾ ਬਾਈ ਨੇ ਬੇਸਣ ਲਿਆਂਦਾ ਹੀ ਆ, ਉਹਦੀ ਖੁਸ਼ਬੂ ਇੰਨੀ ਪਿਆਰੀ ਆਈ ਨਾ ਬਈ ਛੱਡ ਕੇ ਤੇ ਬਾਈ ਹੁਣ ਤੋਂ ਬੇਸਣ ਜਿਹੜੇ ਪੀਸ ਮਿਲਣੇ ਤੁਹਾਨੂੰ, ਬਰਫੀ ਦੇ ਕੱਟੇ ਮਿਲਣੇ ਨੇ ਬੇਸਣ ਦੇ, ਪਰ ਸਾਨੂੰ
ਅਜੇ ਕਟਿੰਗ ਨਹੀਂ ਹੋਈ ਇਹਦੀ।
ਹਾਂਜੀ।
ਭਰਾ ਨੇ ਸਾਨੂੰ ਉਦੋਂ ਹੀ ਦੇਤੀ ਵੀ ਭਾਈ ਤੁਸੀਂ ਇਹਨੂੰ ਟੇਸਟ ਜ਼ਰੂਰ ਕਰੋ ਵੀ ਕਿਵੇਂ ਦਾ ਫਲੇਵਰ ਆ।
ਹੈਗੇ।
ਭਾਜੀ ਲਓ ਜੀ, ਕਰੋ ਚੱਕੀ ਇਹਨੂੰ।
ਹਾਂ, ਮੈਂ ਖਾਂਦਾ ਹੁਣ ਠੀਕ ਹੈ।
ਵਾਹ। ਕਹਿੰਦੇ ਹੁੰਦੇ ਨਾ ਕਈ ਵੱਡੀਆਂ ਦੁਕਾਨਾਂ ਨਾਮ ਬੜੇ ਦਰਸ਼ਨ ਛੋਟੇ, ਇਹਨਾਂ ਦੇ ਨਾਮ ਭਾਵੇਂ ਘੱਟ ਆ ਪਰ ਦਰਸ਼ਨ ਵੱਡੇ ਆ।
ਅੱਛਾ, ਹਾਂ, ਦਰਸ਼ਨ ਵੱਡਿਆ ਭਾਈ। ਇੱਕ ਗੱਲ ਬਾਈ ਮੰਨਣ ਵਾਲੀ ਆ, ਮਾਝੇ 'ਚ ਆ ਕੇ ਨਾ ਇਹ ਚੀਜ਼ ਆਈ ਆ ਵੀ ਮਾਝੇ ਵਾਲਿਆਂ ਦਾ ਦਿਲ ਬੜੇ ਖੁੱਲੇ ਡੁੱਲੇ ਨੇ।
ਨਹੀਂ ਨਹੀਂ, ਵਿਖਾ ਤੈਨੂੰ ਬਾਅਦ ਚ।
ਇਹ ਉਹ ਬੰਦੇ ਨੇ ਜਿਹੜੇ ਜਦੋਂ ਘਰ ਦੇ ਵਿੱਚ ਕੋਈ ਆ ਕੇ ਨਾ, ਮਤਲਬ ਕਿ ਦੁਸ਼ਮਣ ਵੀ ਆ ਜਾਂਦਾ, ਪਹਿਲਾਂ ਤਾਂ ਉਹਨੂੰ ਕੁੱਟਦੇ ਆ ਤਸੱਲੀ ਨਾਲ, ਕੁੱਟਣ ਤੋਂ ਬਾਅਦ ਵਿੱਚ ਫਿਰ ਉਹਨੂੰ ਕਹਿੰਦੇ ਆ ਵੀ ਹਾਂ ਜੀ ਵੀਰਾ ਜੀ, ਪਹਿਲਾਂ ਖਾਣਾ ਪੀਣਾ ਦੱਸ ਕੀ ਆ, ਉਸ ਤੋਂ ਬਾਅਦ ਬਾਕੀ ਜਿਹੜਾ ਰਾਜੀਨਾਮੇ ਵਾਲੀ ਗੱਲਾਂ ਬਾਅਦ 'ਚ ਕਰਾਂਗੇ।
ਹੁਣ ਦੱਸ ਖਾਣਾ ਪੀਣਾ ਕੀ ਹੈ?
ਹਾਂਜੀ ਹਾਂਜੀ।
ਇਹ
ਚੱਲ ਵੀ ਮਾਝੇ 'ਚ ਕਹਿੰਦੇ ਭੁੱਖਾ ਨਹੀਂ ਮਰਨ ਦਿੰਦੇ ਕਿਸੇ ਨੂੰ,
ਸਹੀ ਗੱਲ ਆ, ਖਵਾ ਖਵਾ ਜ਼ਰੂਰ ਮਾਰ ਦੇਣਗੇ,
ਪੂਰੇ ਮਾਝੇ ਜਿਹੜੀ
ਉਹਦਾ ਭਾਵੇਂ ਆਪ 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 ਭਾਵੇਂ ਮਾਰ ਦਈਏ।
ਪੂਰੇ ਮਾਝੇ ਜਿਹੜੀ ਪੰਜਾਬ 'ਚ ਹੀ, ਪੂਰੇ ਪੰਜਾਬ 'ਚ ਹੀ। ਹਾਂਜੀ
ਪੱਕੀ ਗੱਲ ਆ ਬਾਈ। ਬਈ ਅੱਜ ਤੱਕ ਬਰਫੀ ਦੱਸਣ ਲੱਗਾ ਤੁਹਾਨੂੰ, ਕਹਿ ਲਈਏ ਵੀ ਪੰਜਾਬ ਦੇ ਵਿੱਚ ਟੌਪ ਕਲਾਸ ਬਰਫੀਆਂ ਦੇ ਵਿੱਚ ਬਾਈ ਦੀ ਬਰਫੀ ਦਾ ਨਾਮ ਅੱਜ ਆ ਗਿਆ ਭਾਜੀ। ਕਲੀਅਰ ਗੱਲ ਆ, ਕਿਉਂਕਿ ਮੈਂ ਕਲੀਅਰ, ਅਸੀਂ ਅੱਜ ਤੱਕ ਕਦੀ ਕਿਸੇ ਦੀ ਚੀਜ਼ ਨੂੰ ਝੂਠ ਨਹੀਂ ਬੋਲਿਆ, ਜੋ ਬੋਲਿਆ ਸੱਚ ਬੋਲਿਆ। ਬਾਈ ਤੁਸੀਂ ਨਾ ਕਿਤੇ ਜਦੋਂ ਭਾਈ ਰਣਜੀਤ ਸਿੰਘ ਢੱਡੀਆਂ ਦਾ ਤੁਸੀਂ ਸ਼ੂਟ ਕਰਨ ਗਏ ਨਾ, ਉਦੋਂ ਬਰਫੀ ਖਾ ਕੇ ਦੇਖਿਓ ਤੇ ਦੱਸਿਓ ਸਾਨੂੰ ਵੀ ਆਹ ਭਰਾ ਦੀ ਬਰਫੀ ਦਾ ਮੈਚ ਕਿੱਥੇ ਆ।
ਹਾਂਜੀ ਹਾਂਜੀ ਹਾਂਜੀ
ਅੱਛਾ, ਇੰਨੀ ਗੱਲ ਮੈਂ ਹੁਣ ਕਹਾਂ ਵੀ ਫਲਾਣੇ ਨਾਲੋਂ ਬਹੁਤ ਵਧੀਆ ਤੇ ਬਿਰਜੂ ਤੋਂ ਬਹੁਤ ਵਧੀਆ, ਮਤਲਬ ਜੇ ਗੱਲ ਕਰੀਏ ਬਿਰਜੂ ਦੀ, ਗੱਲ ਕਰੀਏ ਆਪਾਂ ਟੌਪ ਕਲਾਸ ਬਰਫੀ ਵਾਲਿਆਂ ਦੀ, ਉਹਨਾਂ ਵਿੱਚ ਬਾਈ ਦੀ ਬਰਫੀ ਦਾ ਜਿਹੜਾ ਨਾਂ ਹੈ ਨਾ ਕਿਤੇ ਨਾ ਕਿਤੇ ਹੈਗਾ ਆ, ਬਟ ਇੰਨੀ ਆ ਵੀ ਪ੍ਰਮੋਸ਼ਨ ਹੈ ਨਹੀਂ ਭਰਾ ਦੀ,
ਹਾਂ।
ਹਾਂਜੀ।
ਜੇ ਕਿਤੇ ਹੁੰਦੀ ਤਾਂ ਮੈਨੂੰ ਲੱਗਦਾ ਬਿਰਜੂ ਤੋਂ ਵੀ ਉੱਪਰ ਹੋਣਾ ਸੀ।
ਪੰਜਾਬ ਦੀਆਂ ਬੈਸਟ ਬਰਫੀਆਂ ਚੋਂ ਆ।
ਹਾਂ, ਅੱਛਾ, ਮਾਝੇ ਦੀ ਟੌਪ ਦੀ ਪਹਿਲੀ ਬਰਫੀ ਮੈਂ ਤੁਹਾਨੂੰ ਦਿਖਾਤੀ ਅੱਜ।
ਹਾਂਜੀ।
ਹੁਣ ਹੋਰ ਜਿਹੜੀਆਂ ਬਰਫੀਆਂ ਮਾਝੇ ਦੀਆਂ ਹੋਣਗੀਆਂ
ਔਰ ਤਰਨ ਤਾਰਨ ਜ਼ਿਲ੍ਹੇ ਦੀ ਮੈਂ ਵੀ ਬਰਫੀ ਲੱਭਣ ਦਿਆ ਹਾਂ ਤੇ ਉਹ ਕਿਸੇ ਨੂੰ ਪੁੱਛੀਦਾ ਤੇ ਉਹ ਜਿਹੜੀਆਂ ਗਿਣੀਆਂ ਚੁਣੀਆਂ ਦੁਕਾਨਾਂ ਉਹਨੀਆਂ ਹੀ ਦੱਸਦੇ ਸੀ।
ਦੱਸਦੇ ਸੀ
ਭਾਈ ਨੇ ਦੱਸਿਆ ਵੀ ਬਰਫੀ ਸ਼ੂਟ ਕਰਨ ਚੱਲੇ ਆ, ਮੈਂ ਕਿਹਾ ਨਾਲ ਚੱਲਦੇ ਫਿਰ।
ਤੇ ਤੁਹਾਨੂੰ ਕਰਾ ਕੇ ਲਈਏ ਕੋਈ ਚਾਹੀਦੀ ਚੀਜ਼। ਤੇ ਹੁਣ ਆ ਗਈ ਆਪਣੀ ਵਾਰੀ ਵੇਸਣ ਦੀ। ਬਾਈ ਇੱਧਰ ਆਓ। ਬਾਈ ਜਿਹੜੀ ਦਾਲ ਬਣਾਉਂਦੇ, ਜਿਹੜੀ ਦਾਲ ਹੁੰਦੀ ਆ, ਇਹ ਤੁਸੀਂ ਆਪ ਭਿਉਂਦੇ ਹੋ?
ਹਾਂਜੀ ਹਾਂਜੀ। ਆਪ ਦੀ ਆਪ।
ਅਸਲ ਦੇ ਵਿੱਚ ਨਾ ਮੈਂ ਹੁਣ ਦਾਲ ਨਹੀਂ, ਮੈਂ ਹੁਣ ਦਾਲ ਦੀ ਗੱਲ ਤਾਂ ਕੀਤੀ ਕਿਉਂਕਿ ਮੇਰੇ ਦਾਲ ਦੇ ਥੱਲੇ ਇੱਕ ਦਾਲ ਦਾ ਪੀਸ ਆ ਗਿਆ ਭਾਜੀ।
ਕੋਈ ਵੇਸਣ ਆਈ ਮੁੱਲ ਨਹੀਂ ਲਿਆਉਂਦਾ।
ਵੀ ਹੁਣ ਅੱਛਾ, ਜੇ ਉਹ ਨਕਲੀ ਹੁੰਦਾ ਜਾਂ ਕਿਸੇ ਦੁਕਾਨ ਦਾ ਹੁੰਦਾ ਤੇ ਉਹ ਦਾਲ ਦਾ ਪੀਸ ਆਉਣਾ ਨਹੀਂ
ਅੱਛਾ, ਹੁਣ
ਨਹੀਂ ਆਉਣਾ ਇਹ।
ਆਉਣਾ ਨਹੀਂ।
ਹਨਾ। ਇਸ ਕਰਕੇ ਬਾਈ ਹੁਣਾਂ ਦੀ ਵਾਕਈ ਬਾਈ ਨੇ ਸੱਚ ਬੋਲਿਆ ਵੀ ਬਾਈ ਜਿਹੜੀ ਚੀਜ਼ ਹੈਗੀ ਆ ਵਾਕਈ ਭਾਜੀ ਬਹੁਤ ਪਿਓਰਟੀ ਆ।
ਨਹੀਂ, ਸੱਚ ਹੀ ਬੋਲਣਾ ਜੀ, ਝੂਠ ਨਹੀਂ ਬੋਲਣਾ।
ਕੀ ਬਾਤ ਹੈ,
ਕਹਿੰਦੇ ਜਿਹੜੇ ਆਮ ਬੰਦੇ ਆ ਨਾ ਪਿੰਡਾਂ ਦੇ, ਉਹ ਇਮਾਨਦਾਰ ਹੀ ਹੁੰਦੇ ਆ।
ਇਮਾਨਦਾਰ ਹੁੰਦੇ ਨੇ
ਕਹਿੰਦੇ ਹੁੰਦੇ ਨਾ, ਸਾਦਗੀ ਵੀ ਇੱਕ ਰਹਿਮਤ।
ਰਹਿਮਤ। ਬਿਲਕੁਲ ਭਾਜੀ।
ਹਾਂਜੀ।
ਨਾਲੇ ਭਾਜੀ ਜਿਹੜੇ ਅਸੀਂ ਥੱਲਿਓਂ ਉੱਠੇ ਆ, ਭਾਂਡੇ ਮਾਂਜ ਕੇ, ਸਰਵਿਸ ਕਰਕੇ, ਫੇਰ ਉਸਤਾਦਾਂ ਲੋਕਾਂ ਦੇ ਸੇਵਾ ਪਾਣੀ ਕਰਕੇ, ਹਾਂ, ਫੇਰ ਇਹ ਚੀਜ਼ ਮਿਲੀ ਅੱਜ।
ਓਏ ਹੋਏ, ਖੁਰਪੇ ਖਾ ਖਾ ਕੇ,
ਹਾਂ,
ਬਿਲਕੁਲ।
ਕੀ ਬਾਤ ਹੈ ਭਾਜੀ,
ਇਹ ਨਹੀਂ ਅਸੀਂ ਚੱਲਦੇ ਫਿਰਦੇ ਬਣ ਗਏ।
ਦੇਖੋ, ਇੱਕ ਚੀਜ਼ ਹੋਰ ਭਾਈ ਦੀਆਂ ਗੱਲਾਂ ਤੋਂ ਹੀ ਲੱਗ ਰਿਹਾ ਵੀ ਯਾਰ ਇਸ ਬੰਦੇ ਦੇ ਵਿੱਚ ਉਹ ਗੱਲਾਂ ਨਹੀਂ ਹੈਗੀਆਂ ਵੀ ਜਿਹੜਾ ਚਲਾਕੀ ਵਾਲੀਆਂ ਨਹੀਂ ਹੈਗੀਆਂ।
ਚਲਾਕੀ ਵਾਲੀਆਂ
ਬੇਈਮਾਨੀ ਵੀ ਨਹੀਂ ਹੈਗੀ,
ਨਹੀਂ ਨਹੀਂ ਜੀ, ਰੱਬ ਨੂੰ ਜਾਨ
ਵਾਕਈ ਭਾਜੀ,
ਬਹੁਤ ਇਮਾਨਦਾਰ ਹੈ।
ਦੇਣੀ ਆ, ਸਾਰਿਆਂ ਨੇ ਉੱਥੇ ਜਾਣਾ ਆ।
ਹਾਂਜੀ
ਕੀ ਬਾਤ,
ਗਾਹਕ ਨੂੰ ਵੀ ਜਿਹੜਾ ਆ ਜੋ ਚੀਜ਼ ਅਸੀਂ ਬਾਹਰ ਲਿਖੀ ਉਹੋ ਹੀ ਦੇਣੀ ਆ।
ਬਹੁਤ ਵਧੀਆ ਭਾਜੀ।
ਇੱਕ ਹੋਰ ਦੱਸ ਦੇਵਾਂ ਜੀ, ਇਹ ਪਿੰਡ ਜਿਹੜਾ ਨਾ ਆਪਣੇ ਕੌਮ ਦੇ ਮਹਾਨ ਕਵੀਸ਼ਰ ਜਿਹੜੇ ਜੋਗਾ ਸਿੰਘ ਜੋਗੀ, ਉਹਨਾਂ ਦੇ ਸਭ ਤੋਂ ਵੱਡੇ ਚੇਲੇ ਭਾਈ ਬਲਦੇਵ ਸਿੰਘ ਬੈਂਕਾ ਦਾ ਪਿੰਡ ਹੈ।
ਹਾਂਜੀ ਹਾਂਜੀ
ਅੱਛਾ ਜੀ,
ਜੋਗਾ ਸਿੰਘ ਜੋਗੀ ਦਾ ਸਭ ਤੋਂ ਵੱਡਾ ਚੇਲਾ ਜਿਹੜਾ ਵਾ
ਹਾਂਜੀ ਹਾਂਜੀ।
ਵਾਹ,
ਇਤਿਹਾਸਿਕ ਗੁਰਦੁਆਰਾ ਤਰਨਤਾਰਨ ਜਿਹੜਾ ਸਰੋਵਰ ਗੁਰੂ ਅਰਜਨ ਦੇਵ ਦਾ ਇੱਥੇ ਬਣਨਾ ਸੀ ਪਹਿਲਾਂ ਜੀ।
ਉਹ ਬਲਦੇਵ ਸਿੰਘ
ਅੱਛਾ ਜੀ,
ਹਾਂਜੀ, ਇੱਥੋਂ ਗਏ ਆ।
ਤਰਨਤਾਰਨ ਵਾਲਾ।
ਅੱਛਾ ਪਹਿਲਾਂ ਇੱਥੇ ਬਣਨਾ ਸੀ।
ਗੁਰੂ ਸਾਹਿਬ ਇੱਧਰ ਦੀ ਲੰਘ ਕੇ ਗਏ ਨਾ, ਤੇ ਇੱਥੇ ਫਿਰ ਜਗ੍ਹਾ ਦੀ ਕਮੀ ਹੋਣ ਕਰਕੇ, ਕਿਉਂਕਿ ਜ਼ਿਆਦਾਤਰ ਇੱਥੇ ਲਾਹੌਰ ਦੇ ਲੋਕਾਂ ਦਾ ਜ਼ਿਆਦਾ ਰਾਜ ਸੀ ਨਾ ਇੱਥੇ, ਤੇ
ਹਾਂ, ਦਿੱਤੀ ਨਹੀਂ ਜਗ੍ਹਾ
ਵਾਹ ਜੀ ਵਾਹ, ਵਾਹ ਜੀ
ਮੁਸਲਮਾਨ ਲੋਕ ਜ਼ਿਆਦਾ ਰਹਿੰਦੇ ਸੀ, ਤੇ ਇਹ ਸਾਰੇ ਪਿੰਡਾਂ ਦੇ ਵਿੱਚ ਮਹਾਰਾਜ ਇੱਥੋਂ ਲੰਘ ਕੇ ਗਏ ਆ
ਭਾਈ। ਫਿਰ ਇੱਥੇ ਜਿੱਥੇ ਗੁਰੂ ਸਾਹਿਬ ਨਿਕਲ ਕੇ ਗਏ ਹੁਣ ਤੇ ਉੱਥੇ ਦਾ ਮਿਲਾਵਟ ਵਾਲਾ ਕੰਮ ਹੀ ਨਹੀਂ ਕੋਈ ਵੀ,
ਹਾਂਜੀ।
ਨਾ।
ਹਨਾ।
ਬਿਲਕੁਲ
ਤੇ ਵਾਕਈ ਬਾਈ ਬਹੁਤ ਵਧੀਆ ਲੱਗਾ ਵੀਰੇ ਤੈਨੂੰ ਮਿਲ ਕੇ ਤੇ ਤੇਰੀ ਬਰਫੀ ਖਾ ਕੇ ਸਵਾਦ ਆ ਗਿਆ ਯਾਰ ਸੱਚੀ ਬਾਈ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਤੂੰ ਸਾਨੂੰ ਇੱਕ ਦਿਨ ਫੋਨ ਕਰਕੇ ਕਵੇਂ ਬਾਈ ਮੈਂ ਤਾਂ 50 ਕਿਲੋ ਬਰਫੀ ਬਣਾਉਣਾ, ਉਹ ਵੀ ਵਿਕ ਜਾਂਦੀ ਹੈ,
ਉਹ
ਚਲੋ ਜੀ,
ਹਨਾ। ਤੇ ਬਾਈ ਐਡਰੈਸ ਬੋਲੋ ਬਾਈ ਜਰਾ ਆਪਣਾ ਕਰੀ ਵੀ ਕਿੱਥੇ ਭਰਾਵਾ ਤੇਰੇ ਕੋਲ ਬਰਫੀ ਲੈਣ ਆਉਣਾ ਆ।
ਇਹ ਤੁਸੀਂ ਆਉਣਾ ਜੀ ਤਰਨਤਾਰਨ ਰੋਡ ਆ, ਇਹ ਸਿੱਧਾ ਤਰਨਤਾਰਨ ਨੂੰ ਜਾਂਦਾ ਜੀ।
ਭਿੱਖੀਵਿੰਡ ਤੋਂ ਬੈਂਕਾ।
ਹਾਂ ਹਾਂ, ਭਿੱਖੀਵਿੰਡ ਤੋਂ ਬੈਂਕਾ, ਉੱਧਰੋਂ ਸੁਰ ਸਿੰਘ ਤੋਂ ਬੈਂਕਾ ਜੀ,
ਹਾਂ
ਗੁਰਦਿਆਲ ਜੀ ਤੁਸੀਂ ਇੱਕ ਵਾਰੀ ਬੋਲ ਦਿਓ ਦੁਬਾਰਾ।
ਸਰਕਾਰੀ ਸਕੂਲ ਦੇ ਸਾਹਮਣੇ।
ਹਾਂ
ਵਾਹ ਜੀ
ਹਾਂਜੀ।
ਹਾਂਜੀ ਬਾਈ ਜੀ, ਇਹ ਆਪਾਂ ਤਾਂ ਤੁਹਾਨੂੰ ਪਤਾ ਹੀ ਸਾਰੇ ਮਾਝੇ ਦੇ ਰਹਿਣ ਵਾਲੇ ਆ, ਤੇ ਇਹ ਬਾਈ ਜੀ ਨਾ ਬੈਂਕੇ ਪਿੰਡ ਦਾ ਰਹਿਣ ਵਾਲਾ, ਤੇ ਜਿੰਨੇ ਵੀ ਬਾਰਡਰ ਏਰੀਏ ਦੇ ਪਿੰਡ ਹੈਗੇ ਆ ਨਾ, ਤਾਂ ਉਹ ਜਦੋਂ ਭਿੱਖੀਵਿੰਡ ਚੋਂ ਆਉਂਦੇ, ਭਿੱਖੀਵਿੰਡ ਆਪਣਾ ਜਿਹੜਾ ਕੇਂਦਰ ਬਿੰਦੂ ਆ, ਤੇ ਭਿੱਖੀਵਿੰਡ ਤੋਂ ਤੁਸੀਂ ਬੈਂਕੇ ਵਾਲੇ ਪਾਸੇ ਆਉਣਾ। ਬੈਂਕੇ ਦੇ ਵਿੱਚ ਸਕੂਲ, ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਬਾਈ ਦੀ ਦੁਕਾਨ ਹੈ, ਤੇ ਇੱਥੇ ਆ ਕੇ ਤੁਸੀਂ ਸਵਾਦਿਸ਼ਟ ਬਰਫੀ ਦਾ ਆਨੰਦ ਲੈ ਸਕਦੇ ਹੋ
ਕਿਆ ਬਰਫੀ ਤੇ ਵੇਸਣ ਦਾ।
ਜੀ।
ਤੇ ਚਲੋ ਜੀ, ਹੁਣ ਤੁਸੀਂ ਕਰਨਾ ਕੀ ਆ, ਕਿਉਂਕਿ ਵੀਡੀਓ ਸਾਡੀ ਅਸੀਂ ਚਾਹੁੰਦੇ ਹੁੰਦੇ ਆ ਵੀ ਵਧੀਆ ਤਰੀਕੇ ਨਾਲ ਬਣ ਜਾਏ। ਭਰਾ ਨਾਲ ਸਾਡਾ ਬਹੁਤ ਵਧੀਆ ਸੀ ਬਾਈ, thank you so much. ਤੇ ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਭਰਾ ਨੂੰ ਸਪੋਰਟ ਜ਼ਰੂਰ ਕਰਿਓ, ਕਿਉਂਕਿ ਜਿਨ੍ਹਾਂ ਨੂੰ ਵੀ ਬਰਫੀ ਚੰਗੀ ਚਾਹੀਦੀ ਆ, ਸ਼ੁੱਧ ਚਾਹੀਦੀ ਆ, ਸਾਨੂੰ ਪੁੱਛਦੇ ਸੀ ਵੀ ਮਾਝੇ 'ਚੋਂ ਬਰਫੀ ਕਿੱਥੋਂ ਮਿਲਣੀ। ਲਓ ਜੀ, ਮਾਝੇ 'ਚੋਂ ਮਿਲਣੀ ਆ ਤਰਨਤਾਰਨ ਦੇ ਜ਼ਿਲ੍ਹੇ ਦੇ ਵਿੱਚ ਬੈਂਕਾ ਪਿੰਡ ਦੇ ਵਿੱਚੋਂ ਤੇ ਬਾਈ ਦੇ ਕੋਲੋਂ। ਬਾਈ ਦਾ ਨੰਬਰ ਡਿਸਕ੍ਰਿਪਸ਼ਨ 'ਚ ਅਸੀਂ ਪਾ ਦੇਣਾ ਜੀ, ਜਿਹਨਾਂ ਨੂੰ ਬਰਫੀ ਚਾਹੀਦੀ ਡਿਸਕ੍ਰਿਪਸ਼ਨ 'ਚ ਬਾਈ ਨੂੰ ਕਾਲ ਕਰੋ, ਕਾਲ ਕਰਕੇ ਬਾਈ ਕੋਲ ਆ ਕੇ ਬਰਫੀ ਲੈ ਆ ਸਕਦੇ ਹੋ। ਕਿਉਂ ਬਾਈ ਜੀ?
ਬਿਲਕੁਲ,
ਤੇ ਚਲੋ ਜੀ, ਹੁਣ ਫਿਰ ਸਾਨੂੰ ਦਿਓ ਆਗਿਆ, ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। Thank you.
ਧੰਨਵਾਦ।